ਆਹ ਦੇਖੋ ਮਿੱਤਰੋ, ਬਾਈ ਅਵਤਾਰ ਦੇ ਘਰੇ ਖੜੇ ਆ ਇੱਥੇ ਆਪਾਂ, ਪਿੰਡ kalsan। ਤੇ ਬਾਈ ਨੇ ਆਹ ਰੋਜਨੀ ਦਾ ਬੱਚਾ ਫੜਿਆ ਸੀਗਾ। ਮੋਹ ਪਿਆਰ ਦੇਖੋ ਇਹਦਾ ਬਾਈ ਨਾਲ ਕਿੰਨਾ। ਤੇ ਗਿੱਜ ਗਈ ਇਹ ਬੱਚੀ। ਇੱਥੇ ਜਿਵੇਂ ਕੁੱਤੇ ਕਾਤੇ ਮਗਰ ਪੈ ਜਾਂਦੇ ਆ, ਅਕਸਰ ਹੀ ਆਪਣੇ ਰੋਜ਼ ਰੂਜ਼ ਆ ਜਾਂਦੇ ਆ ਹਨਾ, ਤੇ ਉਵੇਂ ਛੋਟੀ ਜੀ ਬੱਚੀ ਬਾਈ ਨੇ ਪਾਲੀ ਸੀ ਇਹ। ਕਿੰਨਾ ਬਾਈ ਦਾ ਤੇ ਉਹ ਕਰਦੀ ਆ, ਮਗਰ ਮਗਰ ਸੱਦੇ ਤੋਂ ਤੁਰੀ ਫਿਰਦੀ ਆ ਇਹ। ਆਪਾਂ ਥੋੜੀ ਜੀ ਗੱਲਬਾਤ ਬਾਈ ਤੋਂ ਪੁੱਛਦੇ ਆ, ਅਵਤਾਰ ਤੋਂ। ਸਤਿ ਸ਼੍ਰੀ ਅਕਾਲ ਬਾਈ ਅਵਤਾਰ।
ਸਤਿ ਸ਼੍ਰੀ ਅਕਾਲ ਵੀਰੇ।
ਕਾਇਮ ਹੋ?
ਵਧੀਆ ਵਧੀਆ ਵਧੀਆ।
ਤੇ ਬਾਈ ਨੇ ਇੱਧਰ ਘੋੜੀਆਂ ਵੀ ਰੱਖੀਆਂ ਹੋਈਆਂ ਨੇ, ਆਹ ਦੋ, ਇੱਕ ਘੋੜੀ ਤੇ ਵਛੇਰੀ ਬਾਈ ਦੀ ਅੰਦਰ ਖੜੀ ਆ। ਤੇ ਤੁਹਾਨੂੰ ਆਹੀ ਦਿਖਾਉਣਾ ਸੀਗਾ ਨਮੂਨਾ। ਬਾਈ ਫੜ ਕੇ ਲਿਆਈ ਇਹਨੂੰ। ਕੀ ਨਾਂ ਰੱਖਿਆ ਅਵਤਾਰ ਬਾਈ ਇਹਦਾ?
ਕਿਸਮਤ।
ਕਿਸਮਤ। ਕਿੰਨਾ ਕੁ ਟਾਈਮ ਹੋ ਗਿਆ ਬਾਈ ਇਹਨੂੰ ਰੱਖੀ ਨੂੰ?
ਇਹਨੂੰ ਵੀਰੇ 6-7 ਮਹੀਨੇ ਹੋ ਗਏ।
6-7 ਮਹੀਨੇ ਹੋ ਗਏ ਹੈਂ।
ਹਾਂ, ਯੂਨੀਵਰਸਿਟੀ ਦੇ ਮੇਲੇ ਤੇ ਜਾਂਦੇ ਸੀ, ਉੱਥੇ ਮੰਨ ਲਾ ਬਈ ਇਹਨੇ ਰਾਜੂ ਨੇ ਫੋਨ ਕਰਿਆ, ਕਹਿੰਦਾ ਜੀ ਐਂ ਕਰਕੇ ਬੱਚਾ ਛੱਡ ਗਈ ਰੋਜ਼ ਨਹੀਂ।
ਠੀਕ ਆ।
ਮੈਂ ਕਿਹਾ ਯਾਰ ਇਹਨੂੰ ਹੱਥ ਨਾ ਲਾਇਓ ਬਈ, ਕਈ ਵਾਰੀ ਜਾਨਵਰ ਬੰਦੇ ਦਾ ਹੱਥ ਹੁੱਥ ਲਾਇਆ ਵਾ ਵੀ ਛੱਡ ਜਾਂਦਾ ਗਾ। ਫਿਰ ਮੇਰੇ ਛੋਟੇ ਭਰਾ ਨੂੰ ਕਹਿੰਦਾ, ਮੈਂ ਕਿਹਾ ਯਾਰ ਖੇਤ ਜਾਓ ਵੀ ਐਂ ਕਰਕੇ ਰੋਜ਼ ਨਹੀਂ ਬੱਚਾ ਭੁੱਲ ਗਈ।
ਇੱਥੇ ਆਪਣੇ ਖੇਤ ਹੀ ਆ ਗਈ ਸੀ ਇਹ?
ਹਾਂ, ਨਹਿਰੋਂ ਪਾਰ ਆ ਸਾਡੇ ਸੈਲਰ ਦੇ ਕੋਲੇ ਆ, ਉੱਥੇ ਕੁੱਤੇ ਕਾਤੇ ਰਹਿੰਦੇ ਆ, ਕੁੱਤੇ ਲਾਗੇ ਹੋਣਗੇ ਜ਼ਿਆਦਾ ਸੂੰਦੀ ਸਾਂਦੀ ਪਿੱਛੇ।
ਠੀਕ ਆ।
ਉਦੋਂ ਬਾਅਦ ਇਹ ਆਥਣ ਤੱਕ ਬੈਠੇ ਰਹੇ, 2:30-3 ਵਜੇ ਤੱਕ ਰੋਜ਼ ਨਹੀਂ ਆਈ ਨੇ, ਚੱਕ ਲਿਆ ਉਵੇਂ ਜੇਰ ਜੂਰ ਲੱਗੀ, 5-7 ਮਿੰਟਾਂ ਪਹਿਲਾਂ ਸੂਈ ਦੀ ਸੀ।
ਹੂੰ।
ਆਪਣਾ ਇਹ ਬੰਦਾ ਰਾਜੂ ਪੱਠੇ ਲੈਣ ਗਿਆ ਸੀ।
ਅੱਛਾ ਅੱਛਾ।
ਉਸ ਤੋਂ ਬਾਅਦ ਇਹ ਜਦੋਂ ਆਈ ਨਾ, ਫੇਰ ਇਹਨਾਂ ਨੇ ਮੈਨੂੰ ਫੋਨ ਲਾਇਆ ਸੀ ਲੁਧਿਆਣੇ ਯੂਨੀਵਰਸਿਟੀ ਦੇ ਮੇਲੇ ਤੇ ਗਈ, ਮੈਂ ਕਿਹਾ ਯਾਰ ਹੁਣ ਘਰੇ ਚੱਕ ਲਿਆਓ।
ਠੀਕ ਆ।
ਫਿਰ ਇਹਨੂੰ ਅਸੀਂ ਚੁੰਗਣੀ ਤੇ ਉਹ ਕਰ ਲਿਆ, ਪਾਲ ਲਿਆ ਚੁੰਗਣੀ ਨਾਲ। ਮੰਨ ਲਾ ਅੱਜ ਤੱਕ ਇਹ ਵਿਚਾਰੀ ਚੁੰਗਣੀ ਚੁੰਗਦੀ ਆ। ਹੁਣ ਦੋ ਟਾਈਮ ਇਹਨੂੰ ਦੁੱਧ ਪਿਆ ਦਿੰਦੇ ਆ, ਪੱਠੇ ਪੁੱਠੇ, ਘਰੇ ਫਿਰਦੀ ਰਹਿੰਦੀ ਆ ਸਾਰੇ ਪਰਿਵਾਰ ਨਾਲ ਹੀ ਪੂਰੀ ਵਧੀਆ, ਬਾਹਰ ਜਾਣਾ ਕੋਈ ਨਹੀਂ।
ਉਹ ਅੱਛਾ ਅੱਛਾ।
ਜਿਵੇਂ ਬਾਹਰ ਇੱਥੇ ਪੱਠਿਆਂ ਤੱਕ ਜਾਵੜੇ, ਸਾਡੇ ਨਾਲ ਜਾਵੜੂ, ਉਦੋਂ ਦੂਰ ਨਹੀਂ ਹੋਣਾ ਇਹਨੇ। ਮੰਨ ਲਾ ਵੀ ਕੁੱਤੇ ਆ ਚਾਹੇ ਕੋਈ ਵੀ ਆ, ਉਹ ਡਰਦੀ ਆ ਥੋੜਾ ਜਿਹਾ।
ਠੀਕ ਆ ਬਾਈ। ਹੂੰ
ਹੁਣ ਇਹਦਾ ਬਚਪਨਾ ਹੀ ਆ, ਮੰਨ ਲਾ ਇੱਕ ਨਾਰਮਲ ਜਿਵੇਂ ਪਰਿਵਾਰ ਦੇ ਇਹ ਪਲੀ ਆ, ਉਵੇਂ ਹੀ ਇਹਨੂੰ ਕੋਈ ਬਾਹਰਲਾ ਨਹੀਂ। ਐਤਕੀਂ ਕਣਕ ਬੀਜਦੇ ਸੀ, ਉਦੋਂ ਅਸੀਂ ਲੈ ਗਏ ਸੀਗੇ ਖੇਤ, ਉੱਥੇ ਰੋਜ਼ ਐਰਾ ਮੰਨ ਲਾ ਵੀ ਜਾਨਵਰ ਵਾਧੂ ਆ, ਕੋਈ ਇਹਨੇ ਉਹਨਾਂ ਵੱਲ ਨੂੰ ਨਹੀਂ ਉਹ ਕਰਿਆ।
ਹੂੰ। ਅੱਛਾ, ਉਹਦੇ ਨਾਲ ਦੇ ਜਾਨਵਰਾਂ ਨੂੰ ਦੇਖ ਕੇ ਉਹਨਾਂ ਦੀ ਖਿੱਚ ਨਹੀਂ ਕਰੀ ਕੋਈ।
ਹਾਂ, ਉਹਨਾਂ ਤੋਂ ਕੋਈ ਉਹਨਾਂ ਦਾ ਮਤਲਬ ਨਹੀਂ ਇਹਦਾ।
ਇਹ ਜਿਵੇਂ ਹੁਣ ਘਰੇ ਗਿੱਜ ਗਈ ਨਾ, ਫਿਰ ਇਹਨੂੰ ਤਾਂ ਉੱਪਰ ਹੀ ਲੱਗਦੇ ਆ।
ਹਾਂ, ਮੰਨ ਲਾ ਹੁਣ ਇਹ ਘਰੇ ਆ, ਪਸ਼ੂਆਂ ਵਾਂਗੂ ਹੀ ਆ।
ਹਾਂ ਬਾਈ, ਉਦੋਂ ਕਿੰਨੇ ਕੁ ਦਿਨਾਂ ਦੀ ਸੀ ਇਹ ਤੇਰੇ ਹਿਸਾਬ ਨਾਲ?
ਉਦੋਂ ਤਾਂ ਯਾਰ ਮਿੰਟਾਂ ਦੀ ਸੀ ਇਹ, ਵੱਧ ਤੋਂ ਵੱਧ 5-7 ਮਿੰਟਾਂ ਦੀ ਹੋਊਗੀ।
ਅੱਛਾ।
ਹਾਂ, ਉਵੇਂ ਜੇਰ ਲੱਗੀ ਵੀ ਨਾੜੂਆਂ ਨੂੜੂਆਂ ਐਰਾ ਵਗੈਰਾ।
ਠੀਕ ਆ।
ਮੈਂ ਕਿਹਾ ਯਾਰ ਕੁੱਤੇ ਮਾਰ ਦੇਣਗੇ, ਮੈਂ ਕਿਹਾ ਜੇ ਇਹਦੀ ਮਾਂ ਆ ਗਈ ਵੀ ਚਲ ਜਾਨਵਰ ਲੈ ਜਾਣਗੇ ਨਾਲ।
ਹੂੰ
ਹੁਣ ਇਹ ਵਾਹ ਇਹ ਘਰੇ ਫਿਰਦੀ ਰਹਿੰਦੀ ਆ। ਜਦੋਂ ਵੱਡੀ ਹੋ ਗਈ ਫੇਰ ਹੁਣ ਜਵਾਕ ਆ ਬਾਹਰਲੇ ਬੂਹਰਲੇ ਸਾਡੇ, ਉਹ ਕਹਿੰਦਾ ਨਹੀਂ ਡੈਡੀ ਰੱਖੀ ਰੱਖੋ, ਪੁੰਨ ਆ।
ਹੂੰ।
ਫਿਰ ਬਾਹਲਾ ਹੋਊ ਕਿਤੇ ਛੱਡਿਆ ਆਵਾਂਗੇ, ਕੋਈ ਚਿੜੀਆ ਘਰ ਐਰਾ ਵਗੈਰਾ ਹੋਇਆ, ਜੇ ਮੰਨ ਲਾ ਜਦੋਂ ਜਿਉਂ ਜਿਉਂ ਵੱਡੀ ਹੋਊਗੀ।
ਠੀਕ ਆ ਬਾਈ।
ਆਪਾਂ ਦਾ ਇੱਕ ਹਾਂ ਮੰਨ ਲਾ ਇਹ 7 ਕੁ ਮਹੀਨਿਆਂ ਦੀ ਹੋ ਗਈ ਹੋਊ।
5-6 ਮਹੀਨਿਆਂ ਦੀ ਹੋ ਗਈ ਹੁਣ ਇਹ। ਠੀਕ ਆ ਬਾਈ।
ਹਾਂ,
ਇੰਨੀ ਬਹੁਤ ਵਧੀਆ ਬਾਈ, ਤੇ ਉਹ ਕਰਦੀ ਆ ਉਧਰ ਦੇ।
ਰੋਟੀ ਖਵਾਤੀ ਜਾਂ ਪੱਠੇ ਪੁੱਠੇ ਵੀ ਖਾਣ, ਦੋ ਟਾਈਮ ਦੁੱਧ ਪੀਂਦੀ ਆ। ਹਾਂ, ਬਸ ਹੁਣ ਉਧਰ ਉਹਦੇ ਬੁੜੀਆਂ
ਉਹ ਰੋਟੀ ਖਾਣ ਚੱਲ ਗਈ ਉਧਰ ਹਨਾ, ਰਸੋਈ ਕੋਲੇ।